ਪਾਤਸ਼ਾਹ ਘਰ ਪਹੁੰਚਦੇ ਨੇ, ਦੇਖਿਆ ਹੈ ਕਿ ਬੜੀ ਸੇਵਾ ਦੇ ਵਿੱਚ ਬੜੀ ਸ਼ਰਧਾ ਨਾਲ ਕਿਧਰੇ ਪਾਣੀ ਢੋ ਰਿਹਾ ਹੈ ਮੂਸ਼ਨ, ਕਿਧਰੇ ਕੁਛ ਕਿਧਰੇ ਕੁਛ ਵਿਚਾਰਾ, ਔਰ ਸਿੱਖ ਨਾਲ ਮਦਦ ਕਰਾ ਰਹੇ ਨੇ। ਸਭ ਕੁਛ ਤਿਆਰ। ਲਓ ਸੱਚੇ ਪਾਤਸ਼ਾਹ ਜੀ ਥਾਲਾ ਸਜਾ ਦਿੱਤਾ ਕਿ ਦਾਤਾ ਭੋਗ ਲਾਓ। ਕੀ ਹੈ? ਭੋਗ ਲਾਓ ਸੱਚੇ ਪਾਤਸ਼ਾਹ। ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਿਲ ਦੀ ਜਾਣਨ ਵਾਲੇ ਕਹਿੰਦੇ, ਮੂਸ਼ਨ ਤੁਸੀਂ ਤਾਂ ਪਿਓ ਪੁੱਤ ਇਕੱਠੇ ਹਰ ਜਗ੍ਹਾ ਸੇਵਾ ਚ ਆਉਂਦੇ ਸੀ, ਹਰ ਜਗ੍ਹਾ ਇਕੱਠੇ ਸੇਵਾ ਕਰਦੇ ਸੀ, ਆ ਸੰਮਨ ਨਜ਼ਰ ਨਹੀਂ ਆ ਰਿਹਾ ਇੱਥੇ, ਕਿੱਥੇ ਗਿਆ ਹੈ? ਕੁੰਡੀ ਰੱਖਿਆ ਮੂਸ਼ਨ ਕਹਿਣ ਲੱਗਿਆ, ਸੱਚੇ ਪਾਤਸ਼ਾਹ ਕਿਤੇ ਇੱਧਰ ਉੱਧਰ ਗਿਆ ਹੋਣਾ, ਉੱਪਰ ਥੱਲੇ ਉੱਪਰ ਥੱਲੇ, ਕਿਉਂਕਿ ਚੁਬਾਰੇ ਦੇ ਵਿੱਚ ਰੱਖਿਆ ਹੋਇਆ ਸੀ। ਕੀ ਹੈ? ਇੱਧਰ ਉੱਧਰ ਗਿਆ ਹੋਣਾ, ਆ ਜਾਂਦਾ ਹੈ ਮਹਾਰਾਜ। ਨਹੀਂ, ਦੇਖੋ ਗੁਰੂ ਦਾ ਵੀ ਪਿਆਰ। ਮੂਸ਼ਨ ਜਿੰਨਾ ਚਿਰ ਸੰਮਨ ਨਹੀਂ ਆਉਂਦਾ ਉਨਾ ਚਿਰ ਅਸੀਂ ਭੋਗ ਨਹੀਂ ਲਾਉਣਾ। ਕੀ ਹੈ? ਜਿੰਨਾ ਚਿਰ ਸੰਮਨ ਨਹੀਂ ਆਉਣਾ ਉਨਾ ਚਿਰ ਉਹਨੂੰ ਕਹੋ ਕਿ ਆ ਕੇ ਭੋਗ ਲਵਾਵੇ, ਸੇਵਾ ਕਰੇ ਸੰਗਤਾਂ ਦੀ, ਮਾਰੋ ਬਾਜ ਉਸ ਨੂੰ। ਤਾਂ ਹੁਣ ਮਾਰੋ ਬਾਜ, ਬੁਲਾਓ ਉਸ ਨੂੰ। ਹੈਂ ਮਹਾਰਾਜ, ਮਨ ਸਤਿਗੁਰਾਂ ਚ ਟਿਕਿਆ ਪਿਆ, ਮੇਰੇ ਦਾਤਾ ਉਹ ਮੇਰੀ ਆਵਾਜ਼ ਨਾਲ ਨਹੀਂ ਆਉਣਾ। ਕੀ ਹੈ? ਉਹ ਮੇਰੀ ਆਵਾਜ਼ ਨਾਲ ਨਹੀਂ ਆਉਣਾ, ਇਹ ਤਾਂ ਤੁਸੀਂ ਬੁਲਾਓ ਤੇ ਮੈਂ ਕਹਿ ਨਹੀਂ ਸਕਦਾ। ਸਭ ਕੁਝ ਜਾਣਦੇ ਸੀ ਪਾਤਸ਼ਾਹ। ਉਹ ਤੁਸੀਂ ਆਪੇ ਹੀ ਬੁਲਾ ਲਓ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ, ਤੁਸੀਂ ਆਪੇ ਹੀ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਗੰਦਗੀ ਦੀ ਕੋਠੜੀ ਹਰ ਹੀਰਿਆਂ ਦੀ ਖਾਨ, ਸਿਰ ਦਿੱਤਿਆਂ ਜੇ ਗੁਰ ਮਿਲ ਜਾਵੇ ਤਾਂ ਵੀ ਸਸਤਾ। ਦੇਖੀ ਸਿੱਖਾਂ ਕਿਤੇ ਮਾਨ ਨਾ ਕਾਲੀ, ਸਿਰ ਧੜ ਦੀ ਬਾਜੀ ਲਾਈ ਦੀ, ਪ੍ਰੇਮ ਰੰਗ ਵਿੱਚ ਰਤੇ ਰਹਿਣਾ, ਸਿੱਖੀ ਇਵੇਂ ਕਮਾਈ ਦੀ। ਸਿੱਖੀ ਦੀ ਕਮਾਈ ਇਸ ਤਰ੍ਹਾਂ ਦੇ ਨਾਲ ਹੈ। ਤੋ ਪਾਤਸ਼ਾਹ ਬਾਜ ਮਾਰਦੇ ਨੇ, ਜੁੜ ਜਾਂਦਾ, ਆ ਜਾਂਦਾ, ਆ ਕੇ ਨਮਸਕਾਰ ਕਰਦਾ ਹੈ। ਪਿਤਾ ਲੈ ਪੁੱਤਰ ਤੂੰ ਥਾਲਾ ਕਰ, ਅੱਗੇ ਸਤਿਗੁਰ ਭੋਗ ਲਾਉਣ। ਹੈਰਾਨ ਹੋ ਗਏ। ਪਾਤਸ਼ਾਹ ਦੀ ਬਾਣੀ, ਪੰਜਵੇਂ ਪਾਤਸ਼ਾਹ ਦੀ ਉਚਾਰਨ ਕੀਤੀ ਬਾਣੀ। ਮਿਰਤਕ ਕੋ ਪਾਇਓ ਤਨ ਸਾਸਾ। ਕੀ ਹੈ? ਪ੍ਰਭ ਭਾਵੇ ਤੇ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੈ, ਪ੍ਰਭ ਭਾਵੇ ਤਾਂ ਪਤਤ ਉਧਾਰੇ, ਆਪ ਕਰੇ ਆਪਣ ਵਿਚਾਰੇ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਵਿਖਸੇ ਅੰਤਰ ਜਾਮੀ, ਜੋ ਭਾਵੇ ਸੋ ਕਾਰ ਕਰਾਵੇ। ਜੋ ਉਹਨੂੰ ਭਾਉਂਦੀ ਉਹ ਕਰਾਉਂਦਾ, ਸਾਨੂੰ ਤਾਂ ਸਮਝ ਨਹੀਂ ਉਸਦੀ ਹੈ। ਮਿਰਤਕ ਕੋ ਪਾਇਓ ਤਨ ਸਾਸਾ, ਬਿਸਰਤ ਆਣ ਮਲਾਇਆ। ਪਸ਼ੂ ਪ੍ਰੇਤ ਮੁਗਧ ਭਏ, ਸਰੋਤੇ ਹਰ ਨਾਮਾ ਮੁਖ ਗਾਇਆ। ਪੂਰੇ ਗੁਰ ਕੀ ਦੇਖ ਵਡਾਈ, ਤਾਂ ਕੀ ਕੀਮਤ ਕਹੀ ਨਾ ਜਾਈ। ਦੁਖ ਸੋਗ ਕਾ ਢਾਇਆ ਡੇਰਾ, ਆਨੰਦ ਮੰਗਲ ਵਿਸ਼ਰਾਮਾ। ਦੁੱਖ ਤਾਂ ਬਣਿਆ ਸੀ ਪਰ ਧਿਆਨ ਗੁਰੂ ਵੱਲ, ਦੁੱਖ ਤਾਂ ਹੈ ਹੀ ਸੀ, ਪਰ ਗੁਰੂ ਨੇ ਉਹ ਡੇਰਾ ਢਾਹ ਦਿੱਤਾ ਹੈ, ਮੁੜ ਕੇ ਸਰਜੀਤ ਕਰ ਦਿੱਤਾ ਹੈ। ਦੁੱਖ ਸ਼ੋਕ ਕਾ ਢਾਇਆ ਡੇਰਾ। ਕਿੱਥੇ ਲਾਸ਼ ਪਈ ਸੀ ਦੋ ਹਿੱਸਿਆਂ 'ਚ, ਇਹ ਚੱਲਦਾ ਗਿਆ ਅੱਗੇ। ਦਸਵੇਂ ਜਾਮੇ 'ਚ ਵੀ ਇਹ ਖੇਡਾਂ ਕੀਤੀਆਂ। ਬੋਲੋ ਅੰਮ੍ਰਿਤ ਛਕਾਉਣ ਲੱਗਿਆਂ ਭਈ ਦੁੱਖ ਸ਼ੋਕ ਕਾ ਢਾਇਆ ਡੇਰਾ, ਮਨ 'ਚ ਬੜਾ ਹੋ ਜਾਂਦਾ ਦੁੱਖ, ਪਰ ਕੀ ਹੈ ਗੁਰੂ ਇੰਨੇ ਦੇ ਵਿੱਚ ਖਿੰਨ ਮੈਂ ਅਵਰ ਖਿਨੇ ਮੈਂ ਅਵਰਾ ਚਰਜ ਚਲਤ ਤੁਮਾਰੇ, ਰੂੜੋ ਗੂੜੋ ਗੈਰ ਗੰਭੀਰੋ ਉੱਚੋ ਗਮ ਅਪਾਰੇ। ਤੁਮਰੀ ਗਤ ਮੈਂ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਣ ਮਲਾਇਆ। ਮਰੇ ਪੇਚ ਸੁਆਸ ਪਾਤੇ ਗੁਰਾਂ ਨੇ ਵਿਛੜੇ ਮਲਾਏ ਆਣ ਕੇ। ਮਰ ਪੇਚ ਸੁਆਸ ਪਾਏ ਗੁਰਾਂ ਨੇ ਵਿਛੜੇ ਮਲਾਏ ਆਣ ਕੇ।